ਲਓ ਜੀ, ਪੰਜਾਬ ਨੂੰ ਮਿਲੇਗਾ 24ਵਾਂ ਜ਼ਿਲ੍ਹਾ sri ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਭੂਮੀ। ਜ਼ਿਕਰਯੋਗ ਹੈ ਕਿ sri ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਜੋ ਸ਼ਤਾਬਦੀ ਸਮਾਰੋਹ ਹੋ ਰਹੇ ਨੇ, ਉੱਥੇ ਸਰਕਾਰ ਇੱਕ ਵਿਸ਼ੇਸ਼ ਵਿਧਾਨ ਸਭਾ ਸੈਸ਼ਨ ਵੀ ਇੱਕ ਦਿਨ ਦਾ ਚਲਾ ਰਹੀ ਹੈ। ਬਹੁਤ ਵੱਡਾ ਇੱਕ ਪੰਡਾਲ ਸਪੈਸ਼ਲ ਇਹਦੇ ਲਈ ਵੀ ਲਾਇਆ ਗਿਆ, ਉੱਥੇ ਇੱਕ ਦਿਨ ਵਿਧਾਨ ਸਭਾ ਵੀ ਚੱਲੇਗੀ ਇਸ ਸ਼ਤਾਬਦੀ ਨੂੰ ਸਮਰਪਿਤ। ਤੇ ਇੱਥੇ ਬਹੁਤ ਜ਼ਿਆਦਾ ਚਾਂਸਸ ਨੇ ਕਿ ਸਰਕਾਰ ਇਸ ਗੱਲ ਦਾ ਐਲਾਨ ਕਰ ਦੇ ਕਿ ਪੰਜਾਬ ਦਾ ਹੁਣ 24ਵਾਂ ਜ਼ਿਲ੍ਹਾ ਜਿਹੜਾ ਉਹ sri ਅਨੰਦਪੁਰ ਸਾਹਿਬ ਹੈ, ਕਿਉਂਕਿ ਬੜੇ ਲੰਮੇ ਸਮੇਂ ਤੋਂ, ਤਕਰੀਬਨ ਡੇਢ ਦੋ ਦਹਾਕਿਆਂ ਤੋਂ ਇਸ ਗੱਲ ਦੀ ਕਹਿ ਲਓ ਕਿ ਆਵਾਜ਼ ਉੱਠ ਰਹੀ ਹੈ ਇਸ ਬਾਰੇ ਕਿ sri ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਏ। ਇੱਕ ਤੇ ਇਹਦੀ ਜੋ ਜੀਓਗ੍ਰਾਫੀਕਲ ਵਿਸ਼ੇਸ਼ਤਾ, ਭੂਗੋਲਿਕ ਵਿਸ਼ੇਸ਼ਤਾ ਹੈਗੀ ਹੈ ਕਿ ਹਿਮਾਚਲ ਜੋ ਇੱਕ ਬਾਰਡਰ ਸਟੇਟ ਹੈ ਉਹਦੇ ਬਿਲਕੁਲ ਨਾਲ, ਤੇ ਦੂਜਾ ਇਹਦਾ ਇੱਕ ਵਿਲੱਖਣ ਇਤਿਹਾਸ, ਖਾਲਸੇ ਦੀ ਜਨਮ ਭੂਮੀ, ਉਹ ਕਿਸੇ ਨੂੰ ਦੱਸਣ ਦੀ ਕੀ ਲੋੜ ਹੈ, ਸਾਰੀ ਦੁਨੀਆ ਜਾਣਦੀ। ਤੇ ਇਸ ਏਰੀਏ ਦੀ ਇੰਨੀ ਜ਼ਿਆਦਾ ਵਿਸ਼ੇਸ਼ਤਾ ਹੋਣ ਕਰਕੇ ਲੋਕਾਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ ਵੀ ਇਸ ਨੂੰ ਜ਼ਿਲ੍ਹਾ ਬਣਾਇਆ ਜਾਏ। ਜ਼ਿਕਰਯੋਗ ਹੈ ਕਿ ਹੁਣ sri ਅਨੰਦਪੁਰ ਸਾਹਿਬ ਰੋਪੜ ਜ਼ਿਲ੍ਹੇ ਦੀ ਇੱਕ ਤਹਿਸੀਲ ਹੈ। ਜੇਕਰ sri ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਤਾਂ ਇੱਕ ਤਾਂ ਲੱਗਦਾ ਵੀ ਨੰਗਲ ਜਿਹੜੀ ਤਹਿਸੀਲ ਹੈ, ਕਿਉਂਕਿ ਅਨੰਦਪੁਰ ਸਾਹਿਬ ਤੋਂ ਅੱਗੇ ਵਾਲੇ ਪਾਸੇ ਹਿਮਾਚਲ ਵਾਲੇ ਪਾਸੇ ਜਾਂਦੇ ਆ, ਇੱਕ ਤੇ ਉਹ ਤਹਿਸੀਲ ਇਹਦੇ ਅੰਡਰ ਆ ਜਾਏਗੀ। ਮੇਬੀ ਬਾਕੀ ਜਿਹੜੇ ਕੁਝ ਇਲਾਕੇ ਨੇ ਜਾਂ ਨਾਮਵਰ ਸ਼ਹਿਰ ਨੇ, ਜਿਵੇਂ ਭਰਤਗੜ੍ਹ ਹੈ, ਕੀਰਤਪੁਰ ਸਾਹਿਬ ਹੈ, ਨੂਰਪੁਰ ਬੇਦੀ ਦਾ ਇਲਾਕਾ ਹੋ ਗਿਆ, ਤਾਂ ਇਹਨਾਂ ਕੁਝ ਇਲਾਕਿਆਂ ਚੋਂ ਕੋਈ ਇੱਕ ਦੀ ਤਹਿਸੀਲ ਹੋਰ ਕੱਢੀ ਜਾ ਸਕਦੀ ਏ। ਸੋ ਦੋ ਤਹਿਸੀਲਾਂ ਮਿਲਣਗੀਆਂ ਜਾਂ ਤਿੰਨ ਮਿਲਣਗੀਆਂ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਗੱਲ ਦੇ ਪੂਰੇ ਪੂਰੇ ਚਾਂਸ ਬਣਦੇ ਜਾ ਰਹੇ ਨੇ ਵੀ ਇਸ ਇਹ ਸ਼ਤਾਬਦੀ ਦੇ ਮੌਕੇ ਹੀ sri ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰ ਦਿੱਤਾ ਜਾਏਗਾ ਪੰਜਾਬ ਸਰਕਾਰ ਦੇ ਵੱਲੋਂ। ਸੋ ਜ਼ਿਲ੍ਹਾ ਬਣਨ ਦੇ ਨਾਲ ਫਿਰ ਇਲਾਕੇ ਦੇ ਬਾਕੀ ਦੇ ਵੀ ਕੰਮਕਾਜ ਦੇ ਉੱਤੇ ਬੜਾ ਤਗੜਾ ਅਸਰ ਪਏਗਾ। ਇਲਾਕੇ ਦੇ ਲੋਕਾਂ ਦੀਆਂ ਹੋਰ ਸਮੱਸਿਆਵਾਂ ਨੇ ਜਿਹੜੀਆਂ, ਉਹ ਵੀ ਸੁਲਝਾਈਆਂ ਜਾਣਗੀਆਂ, ਕਿਉਂਕਿ ਜ਼ਿਲ੍ਹੇ ਦੇ ਫਿਰ ਸਾਰੇ ਕਾਰੋਬਾਰ ਬਦਲ ਜਾਂਦੇ। ਜੇਕਰ ਐਸਾ ਹੁੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਇਲਾਕੇ ਦੀ ਹੋਰ ਤਰੱਕੀ ਵਾਲੇ ਪਾਸੇ ਵੇਖਿਆ ਜਾਏਗਾ, ਕਿਉਂਕਿ ਜ਼ਿਲ੍ਹਾ ਬਣਨ ਦੇ ਨਾਲ ਕੁਝ ਹੋਰ ਚੀਜ਼ਾਂ ਪ੍ਰਸ਼ਾਸਨ ਤੌਰ ਤੇ ਚੇਂਜ ਹੋ ਜਾਂਦੀਆਂ, ਬਦਲ ਜਾਂਦੀਆਂ ਤੇ ਉੱਧਰ ਜ਼ਿਆਦਾ ਧਿਆਨ ਦਿੱਤਾ ਜਾ ਸਕਦਾ। ਉਮੀਦ ਕਰਦੇ ਹਾਂ ਸਭ ਕੁਝ ਚੰਗਾ ਸੁਖਨੁਮਾ ਮਾਹੌਲ ਦੇ ਵਿੱਚ ਹੋ ਕੇ ਗੁਜ਼ਰੇਗਾ ਤੇ ਵੇਖਦੇ ਹਾਂ ਇਹ ਤੋਹਫਾ ਜਾਂ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਇਹ ਮਿਲਦੀ ਹੈ ਕਿ ਨਹੀਂ ਸੱਚੀ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।